ਉਸ ਘਰ ਦੇ ਵਿੱਚ ਮੌਜੂਦ ਆ, NRI Sukhchain Singh ਦੇ ਘਰ ਦੇ ਵਿੱਚ, ਜਿਸ ਜਗ੍ਹਾ ਤੇ ਸਵੇਰੇ ਕੁਝ ਅਗਿਆਤ ਨੌਜਵਾਨ ਇਸ ਘਰ ਦੇ ਵਿੱਚ ਵੜੇ ਅਤੇ ਗੱਡੀ ਦੀ ਆਰਸੀ ਕਿਵੇਂ ਬਣਾਈ ਹੈ ਇਹ ਪੁੱਛਿਆ ਤੇ ਉਸ ਤੋਂ ਬਾਅਦ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਸੋ ਇਹ ਗੱਡੀ ਉਹ ਗੱਡੀ ਹੈ ਜਿਹੜੀ ਸੁਖਚੈਨ ਸਿੰਘ ਦੁਆਰਾ ਜਿਸ ਨੂੰ ਗੋਲੀਆਂ ਵੱਜੀਆਂ ਵਾ, ਪਿਛਲੇ ਕੁਝ ਦਿਨ ਪਹਿਲਾਂ ਹੀ ਕਰੀਬ 1 ਤੋਂ 1.5 ਕਰੋੜ ਦੇ ਵਿੱਚ ਲਿੱਤੀ ਗਈ ਸੀ। ਸੋ ਇਹ ਘਰ ਤੁਹਾਨੂੰ ਦਿਖਾਣੇ ਤਸਵੀਰ ਘਰ ਦੀ, ਇਹ ਉਹ ਘਰ ਹੈ ਜਿੱਥੋਂ ਆਰੋਪੀ ਇਸ ਜਿਹੜੇ ਬਾਹਰ ਦੇ ਰਸਤੇ ਅੰਦਰ ਐਂਟਰ ਹੋਏ ਆ। ਉਹ ਮੇਨ ਗੇਟ ਹੈ ਜਿਸ ਜਗ੍ਹਾ ਤੇ ਆਰੋਪੀ ਐਂਟਰ ਹੋਏ ਆ। ਸੋ CCTV footage ਜਿਹੜੀ ਤੁਸੀਂ ਦੇਖੀ, ਜਿਹੜੀ CCTV footage ਸਾਹਮਣੇ ਆਈ ਹੈ, ਉਹ ਘਰ ਦੇ ਅੰਦਰ ਲੱਗੇ ਕੈਮਰਿਆਂ ਦੀ ਫੁਟੇਜ ਹੈ। ਸੋ ਕੈਮਰਿਆਂ ਦੀ ਫੁਟੇਜ ਤੋਂ ਬਾਅਦ ਆਰੋਪੀ ਅੰਦਰ ਪਰਿਵਾਰ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਦਰਵਾਜ਼ਾ ਖੜਕਾਇਆ ਜਾਂਦਾ, ਆਰਸੀ ਬਾਰੇ ਪੁੱਛਿਆ ਜਾਂਦਾ ਗੱਡੀ ਦੀ, ਉਸ ਤੋਂ ਬਾਅਦ ਐਂਟਰ ਹੁੰਦੇ ਆ ਤੇ ਐਂਟਰ ਹੋਣ ਤੋਂ ਬਾਅਦ ਇਸ CCTV ਤਸਵੀਰਾਂ ਇਸ ਕੈਮਰੇ ਦੇ ਜ਼ਰੀਏ ਸਾਰੀ ਜਿਹੜੀ ਫੁਟੇਜ ਹੈ ਕੈਦ ਹੁੰਦੀ ਹੈ। ਸੋ ਇਹ ਕਮਰੇ ਉਹੀ ਹੈ ਜਿੱਥੋਂ ਪਰਿਵਾਰ ਵਾਲੇ ਕਮਰਿਆਂ ਦੇ ਵਿੱਚ ਐਂਟਰ ਹੋਏ ਆ। ਹਾਲਾਂਕਿ ਸਾਰੀ ਜਿੰਨੀ ਵੀ ਫੁਟੇਜ ਸੀ ਉਹ ਸਾਰੀ ਜਿਹੜੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਆਰੋਪੀਆਂ ਦੁਆਰਾ ਗੋਲੀਆਂ ਚਲਾਈਆਂ ਗਈਆਂ ਤੇ ਫਿਰ ਆਰੋਪੀਆਂ ਦੁਆਰਾ ਇਸ ਜਗ੍ਹਾ ਤੋਂ ਫਰਾਰ ਹੋ ਜਾਂਦੇ ਆ। ਕਰੀਬ 3 ਗੋਲੀਆਂ ਚਲਾਈਆਂ ਗਈਆਂ। ਹਾਲਾਂਕਿ ਹੋਰ ਆਰੋਪੀ ਗੋਲੀਆਂ ਚਲਾਉਣ ਦੀ ਫਿਰਾਕ ਦੇ ਵਿੱਚ ਸੀ, ਲੇਕਿਨ ਗੋਲੀਆਂ ਚੱਲੀਆਂ ਨਹੀਂ ਕਿਉਂਕਿ ਉਹਨਾਂ ਦੀ ਪਿਸਤੌਲ ਅੜ ਗਈ ਸੀ। ਸੋ ਪਰਿਵਾਰ ਵਾਲੇ ਵੀ ਮੌਜੂਦ ਆ, ਅਸੀਂ ਗੱਲ ਕਰਾਂਗੇ ਪਰਿਵਾਰ ਵਾਲਿਆਂ ਨਾਲ। ਭੈਣ ਜੀ, ਇਹ ਉਹੀ ਵਿਹੜਾ ਵਾ ਜਿਹੜੀ CCTV ਸਾਹਮਣੇ ਆਈ ਹੈ, ਐਸੇ ਵਿਹੜੇ ਦੀ?
ਐਸੇ ਵਿਹੜੇ ਦੀ ਆਈ ਸਾਰੀ। ਉਹ ਅੰਦਰ ਸਾਰਾ ਕਾਰਵਾਈ ਹੋਈ, ਉਸ ਅੰਦਰ, ਉਹ ਅੰਦਰ ਗੋਲੀ ਮਾਰੀ ਗਏ।
ਅੱਛਾ, ਉਸ ਜਗ੍ਹਾ
ਦੇ ਅੰਦਰ ਅੱਧੀ ਐਸੀ ਬੈਠੇ।
ਸੋ ਪਰਿਵਾਰ ਸੋ ਕਮਿਸ਼ਨਰ ਪੁਲਿਸ ਵੀ ਇਸ ਜਗ੍ਹਾ ਤੇ ਮੌਜੂਦ ਹੈ। ਅਸੀਂ ਕਮਿਸ਼ਨਰ ਪੁਲਿਸ ਨਾਲ ਗੱਲ ਕਰਾਂਗੇ ਕਿ ਆਖਿਰ ਉਹਨਾਂ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ। ਹਾਂਜੀ।
ਪੁਲਿਸ ਕਮਿਸ਼ਨਰ ਸਰ
ਕਾਫੀ ਵੱਡੀ
ਘਟਨਾ ਜੋ ਅੱਜ ਸੀਸੀਟੀਵੀ ਕੈਮਰੇ ਦੇ ਸਾਹਮਣੇ ਆਏ।
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ 'ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਅਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੇ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਅਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਅਤੇ ਅਸੀਂ ਜਿਹੜੀਆਂ CCTV footage ਦੇ ਆਧਾਰ 'ਤੇ ਅਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ 'ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ 'ਤੇ FIR ਦਰਜ ਹੋ ਗਈ ਆ। FIR ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾ ਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ 'ਤੇ, ਪਲੱਸ ਇਹਦੀ ਮਾਤਾ 'ਤੇ, ਪਲੱਸ ਇਹਦੀ ਸਿਸਟਰ 'ਤੇ, ਇਹ ਚਾਰਾਂ ਬੰਦਿਆਂ 'ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 'ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਅਤੇ ਇਹ ਉਹਨਾਂ ਦੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਅਤੇ ਇਹਨੂੰ ਛੇਤੀ ਟਰੇਸ ਕਰ ਲਾਂਗੇ।
ਉਸ ਪਰਿਵਾਰ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾਏਗਾ ਸਰ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ, ਉਹ ਇੱਥੇ ਵਿਹੜੇ 'ਚ ਆ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਅਤੇ ਇੱਥੇ ਉਹਨਾਂ ਨੇ ਗੋਲੀ ਉਹਦੇ ਚਲਾ।
ਪਛਾਣ ਹੋਈ ਸਰ ਸੀਸੀਟੀਵੀ ਸਾਫ਼ ਤੌਰ ਤੇ
ਉਹਨਾਂ ਦੇ ਚਿਹਰੇ ਆ ਜਿਹੜੇ ਫੇਸ ਆ ਬਹੁਤ ਕਲੀਅਰ ਆ। ਅਸੀਂ ਆਲ ਇਨਪੁਟਸ 'ਤੇ ਅਸੀਂ ਵਰਕਆਊਟ ਕਰ ਰਹੇ ਹਾਂ ਅਤੇ ਅਸੀਂ ਇਹਨੂੰ ਛੇਤੀ ਟਰੇਸ ਕਰ ਲਾਂਗੇ।
ਨੰਬਰ ਪਲੇਟ ਸਰ ਫੇਕ ਸੀ ਜਾਂ ਉਹ?
ਉਹ ਵਰਕਆਊਟ ਕਰ ਰਹੇ ਹਾਂ, ਉਹ ਵਰਕਆਊਟ ਕਰ ਰਹੇ ਹਾਂ। ਹਾਂਜੀ, ਤਿੰਨੇ ਇੱਕ ਦੇ ਆ।
ਉਹ ਕਮਿਸ਼ਨਰ ਆਫ ਪੁਲਿਸ ਦੁਆਰਾ ਸਾਫ਼ ਤੌਰ ਤੇ ਬਿਆਨ ਦਿੱਤਾ ਗਿਆ ਕਿ ਜਿਹੜੀ ਪਹਿਲੀ ਪਤਨੀ ਹੈ ਉਹਨਾਂ ਦੁਆਰਾ ਜ਼ਰੂਰ ਇਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਪਰਿਵਾਰ ਵੱਲੋਂ ਜ਼ਰੂਰ ਹਮਲਾ ਕੀਤਾ ਗਿਆ। ਸੋ ਪਰਿਵਾਰ ਦੇ ਮੈਂਬਰਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਭਾਜੀ, ਪਹਿਲੀ ਪਤਨੀ ਜਿਹੜੀ ਸੀ ਉਹਨਾਂ ਦੇ ਪਰਿਵਾਰ ਤੇ ਸ਼ੱਕ ਜਤਾਇਆ ਜਾ ਰਿਹਾ, ਕੀ ਉਹਨਾਂ ਦਾ ਕੀ ਮਸਲਾ ਸੀ ਜ਼ਰਾ?
ਹੈਂ, ਉਹਨਾਂ ਨੂੰ ਪਤਾ।
ਸੋ ਭਾਜੀ, ਜਿਹੜਾ ਸ਼ੱਕ ਜਤਾਇਆ ਜਾ ਰਿਹਾ ਜਿਹੜਾ, ਉਹਦੇ 'ਚ ਕੀ ਲੱਗਦਾ ਤੁਹਾਨੂੰ?
ਇਹਦੇ ਜਿਹੜੇ ਪਹਿਲੇ ਇਨਲਾਜ਼ ਹੈਗੇ, ਉਹਨਾਂ ਦਾ ਹੱਥ ਹੈ, ਕਿਉਂਕਿ ਉਹਨਾਂ ਦੇ ਮੁੰਡਾ ਉੱਥੇ ਅਮਰੀਕਾ ਰਹਿੰਦਾ। ਇਹਦਾ ਜਿਹੜਾ ਪਹਿਲਾ ਸਾਲਾ ਸੀਗਾ, ਉਸ ਨੇ ਹੀ ਇਹ ਵਾਰਦਾਤ ਕਰਵਾਈ ਹੈ। ਇਹਦੇ ਪਹਿਲੇ ਸਹੁਰੇ ਪਰਿਵਾਰ ਦਾ ਹੱਥ ਹੈ ਵਿੱਚ, ਹੋਰ ਤਾਂ ਕੋਈ ਇਹਨਾਂ ਦੀ ਜੱਦੀ ਪੁਸ਼ਤੀ ਕੋਈ ਲੱਗਾ ਲੈਣੇ ਨਹੀਂ ਕਿਸੇ ਨਾਲ।
ਉਹਦੇ ਵਿੱਚ ਕੋਈ ਪਰਚੇ ਪੁਰਚਾ ਵੀ ਹੋਇਆ ਸੀ ਕਿਸੇ?
ਪਰਚਾ ਇਹਨਾਂ ਤੇ ਪਰਚਾ ਆਇਆ ਸੀ। ਇਹਨਾਂ ਦੀ ਜਿਹੜੀ ਉਹਨਾਂ ਦੀ ਕੁੜੀ ਸੀਗੀ, ਉਹ ਸੁਸਾਈਡ ਕਰ ਗਈ ਸੀ ਅੱਜ ਤੋਂ 3-4 ਸਾਲ ਪਹਿਲਾਂ, ਠੀਕ ਹੈ ਜੀ। ਹੋਰ ਤੋਂ ਬਾਅਦ ਇਹਨਾਂ ਨੇ ਸਾਰੇ ਟੱਬਰ ਦਾ ਨਾਂ ਪਾਤੇ। ਮੁੜ ਕੇ ਇਨਵੈਸਟੀਗੇਸ਼ਨ ਤਿੰਨਾਂ ਦੇ, ਕਿਉਂਕਿ ਇਹਦੇ ਮੁੰਡੇ ਦੋਨੋਂ ਇਹਨਾਂ ਦੇ ਬਾਹਰ ਸੀ ਤੇ ਕੁੜੀ ਬਾਹਰ ਸੀ। ਮਾਤਾ ਤੇ ਅਜੇ ਪਰਚਾ ਚੱਲਣ ਦਿਆ, ਉਹ ਕੋਰਟ 'ਚ, ਹਾਈ ਕੋਰਟ 'ਚ ਹੈਗਾ। ਹਾਂਜੀ,
ਤੁਸੀਂ ਉਹਨਾਂ ਨੂੰ ਪਛਾਣਦੇ ਜਿਹੜੇ ਲੋਕ ਆਏ ਸੀ ਜਾਂ?
ਨਹੀਂ, ਫੈਮਿਲੀ ਮੈਂਬਰ ਨੂੰ ਤਾਂ ਪਹਿਚਾਣਦੇ, ਲੇਕਿਨ ਜਿਹੜੇ ਵਾਰਦਾਤ ਕਰ ਗਏ ਆ, ਉਹ ਤੇ ਉਹਨਾਂ ਨੇ ਹਾਇਰ ਕੀਤਾ। ਦੇਖੋ, ਕੀਤਾ ਉਹਨਾਂ ਨੇ, ਮਾਰਨ ਹੀ ਆਏ ਸੀਗੇ, ਉਹ ਤੇ ਬਚ ਗਿਆ ਤੇ।
ਕੌਣ ਸੀ?
ਆਏ ਤੇ ਉਹ ਮਾਰਨੀ ਸੀਗੇ, ਅਟੈਂਪਟ ਟੂ
ਮਤਲਬ ਇਸ ਨੂੰ ਲੁੱਟ ਦੀ ਵਾਰਦਾਤ ਨੂੰ ਨਹੀਂ ਅੰਜਾਮ ਦਿੱਤਾ ਗਿਆ?
ਨਹੀਂ, ਸੁਪਾਰੀ ਕਿਲਿੰਗ, this is ਸੁਪਾਰੀ ਕਿਲਿੰਗ, ਠੀਕ ਹੈ, that was killing, ਠੀਕ ਆ। ਮਾਰਨ ਲਈ ਆਏ, ਉਹਨਾਂ ਨੂੰ ਪਤਾ ਛੁੱਟੀ ਆਇਆ ਮੁੰਡਾ ਅਮਰੀਕਾ ਤੋਂ, ਠੀਕ ਹੈ, ਉਹਨੂੰ ਗੋਲੀ ਮਾਰ ਕੇ ਗਏ, ਠੀਕ ਹੈ ਜੀ, ਠੀਕ ਹੈ।
ਸੋ ਸ਼ੱਕ ਜ਼ਰੂਰ ਜਤਾਇਆ ਜਾ ਰਿਹਾ ਹੈ ਕਿ ਜਿਹੜੀ ਪਹਿਲੀ ਪਤਨੀ ਹੈ, ਉਹਨਾਂ ਦੇ ਸੁਪਾਰੀ ਕਿਲਿੰਗ ਜ਼ਰੂਰ ਇਸ ਦੇ ਲਈ ਦਿੱਤੀ ਗਈ ਹੈ, ਕਿਉਂਕਿ ਸਿੱਧਾ ਨਾ ਕਿਸੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਨਾ ਹੀ ਸਿਰਫ ਉਹ ਮਾਰਨ ਆਏ ਸੀ ਇਸ ਘਰ ਦੇ ਵਿੱਚ। ਸੋ ਘਰ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ। ਪੁਲਿਸ ਦੁਆਰਾ ਜ਼ਰੂਰ, ਜਿਵੇਂ ਕਮਿਸ਼ਨਰ ਆਫ ਪੁਲਿਸ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦੀ ਆਰੋਪੀਆਂ ਨੂੰ ਫੜਿਆ ਜਾਏਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।